ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੁਰਪ੍ਰੀਤ ਤੇ welcome back ਇੱਕ ਹੋਰ ਨਵੇਂ vlog 'ਚ। ਮੈਂ ਆ ਜੀ ਇਸ ਟਾਈਮ ਵਰਿੰਦਾਵਨ ਦੀਆਂ ਗਲੀਆਂ ਵਿੱਚ, ਬੈਕ ਕੈਮਰੇ ਤੋਂ ਤੁਹਾਨੂੰ ਦਿਖਾਉਂਦਾ। ਜਿਹੜੇ ਆਪਾਂ ਕਸਟਮਰ ਲੈ ਕੇ ਆਏ ਸੀ, ਵਿਸ਼ਵ ਬਾਈ ਸੀ, ਉਹਨਾਂ ਦੇ ਬ੍ਰਦਰ ਸੀ, ਉਹਨਾਂ ਦੇ ਸੱਸ ਸਹੁਰਾ ਤੇ ਉਹਨਾਂ ਦੀ ਮੰਮੀ ਜੀ, ਅਸੀਂ ਸਾਰੇ ਆਏ ਸੀ। ਐਂਡ ਵਿਸ਼ਵ ਦੇ ਵੱਡੇ ਭਰਾ ਦਾ, ਜੋ ਮੈਰਿਡ ਨੇ, ਨਾਲ ਆਏ ਨੇ, ਉਹਨਾਂ ਨੂੰ ਵੱਖੀ 'ਚ ਦਰਦ ਹੋ ਰਿਹਾ, ਪੇਟ ਵਿੱਚ। ਅਚਾਨਕ ਮੈਨੂੰ ਰਾਤ ਨੂੰ ਉਹਨੂੰ ਉਠਾਇਆ ਨੇ, 1:30 ਵੱਜ ਗਏ ਨੇ ਤਕਰੀਬਨ, ਤੇ ਹਸਪੀਟਲ ਆਇਆ। ਮੈਂ ਤੁਹਾਨੂੰ ਦਿਖਾਉਣਾ ਹਸਪੀਟਲ ਕਿਹੜਾ ਹੈ। ਰਾਮਕ੍ਰਿਸ਼ਨ ਸਮਥਿੰਗ ਚੈਰੀਟੇਬਲ ਹਸਪੀਟਲ ਹੈ ਤੇ 4 3 3 ਕਿਲੋਮੀਟਰ ਮਸਾਂ ਆਏ ਆ ਜਿੱਥੇ ਅਸੀਂ ਠਹਿਰੇ ਹਾਂ ਆਸ਼ਰਮ ਵਿੱਚ। ਆ ਦੇਖੋ, ਟਾਈਮ ਹੋ ਗਿਆ 1 ਵੱਜ ਕੇ ਆਇਆ 1 ਵੱਜ ਕੇ 26 ਮਿੰਟ ਤੇ ਮੈਂ ਖੇਡ ਰਿਹਾ ਜੀ ਗੇਮ। ਨਹੀਂ, ਗੇਮ ਨਹੀਂ ਹੈ, ਸੁਣ ਲਓ, ਪਤਾ ਨਹੀਂ ਵੀਡੀਓ ਆਈ ਸੀ, ਗਾਣਾ ਹੈ, ਵੀਡੀਓ ਗਾਣਾ ਆਵੇ। ਨੋ ਫਾਰਮੈਲਿਟੀ, ਹੁੱਡ ਮੈਂਟੈਲਿਟੀ, ਪੈਸਾ ਧੇਲਾ ਰੱਜ ਕੇ ਤੇ ਕੰਮ ਕਾਰ ਠੀਕ ਨੇ। ਮੈਂ ਵੀ ਕਿੰਨਾ ਬੇਸ਼ਰਮ ਆ, ਕਸਟਮਰ ਮੇਰੇ ਇੰਨੇ ਵਧੀਆ ਵਿਚਾਰੇ ਬੁਲਾਉਂਦੇ ਨੇ ਤੇ ਵਧੀਆ ਕਨੈਕਸ਼ਨ ਹੈ ਹਨਾ, ਕੱਲ ਦਾ ਵਧੀਆ ਬਣ ਗਿਆ। ਐਂਡ ਉਹ ਇੱਥੇ ਦਰਦ ਹੋਣ ਡਿਆ ਬਾਈ ਨੂੰ ਬੜਾ ਤੇਜ਼ ਤੇ ਹਸਪੀਟਲ ਗਏ ਨੇ। ਮੈਂ ਇੱਥੇ ਸੁਣ ਰਿਹਾ ਜਵਾਨੀ ਫਿਰੇ ਪੀਕ ਤੇ ਵਹਿ ਰਿਹਾ ਉਡੀਕ ਤੇ, ਸ਼ੁਭ ਬਾਈ ਦਾ ਗਾਣਾ। ਬੇਰਹਿਮ ਦਿਲ, ਥੋੜਾ ਜਿਹਾ ਯਾਰ ਅਰਦਾਸ ਕਰ, ਵਾਹਿਗੁਰੂ ਉਹਨੂੰ ਠੀਕ ਹੁਣ ਕਰੇ, ਜਲਦੀ ਆਵੇ ਤੇ ਜਲਦੀ ਜਾ ਤੇ ਚੁੱਪਚਾਪ ਸੌਂ ਜਾ ਊਂ ਹੀ ਬਸ। ਕੋਈ ਗੱਲ ਨਹੀਂ, ਉਹ ਤਾਂ ਕਹਿ ਦਿੱਤਾ, ਫਿਰ ਵੀ ਗਾਣੇ ਤਾਂ ਸੁਣ ਲਈਏ। ਕੰਮ ਕਾਰ ਠੀਕ ਨੇ, ਜਵਾਨੀ ਫਿਰੇ ਪੀਕ ਤੇ, ਅੱਖਾਂ ਵਿੱਚ ਨੀਂਦ ਏ, ਸੜਕਾਂ ਤੇ ਰੁਲਣ ਡਿਆ ਤੇ ਵੱਖੀ ਵਿੱਚ ਦਰਦ ਏ। ਯੰਗ ਗੋਡ ਬਾਈ ਚੀਮਾ ਚੱਲ ਪਿਆ ਜੀ। ਵੂ ਵੂ। ਹਸਪੀਟਲ ਰਾਮਕ੍ਰਿਸ਼ਨ ਚੈਰੀਟੇਬਲ ਹਸਪੀਟਲ, ਉਹ ਸਵਾਮੀ ਵਿਵੇਕਾਨੰਦ ਜੀ ਬਣੇ ਹੋਏ।
ਨਹੀਂ, ਇੰਨੀ ਦੇਰ ਤੱਕ ਕਿੱਥੇ ਸੀਗਾ ਇਹ?
ਕੌਣ?
ਬਲੌਗਰ।
ਬਲੌਗਰ? ਬਲੌਗਰ ਤੁਹਾਡੇ ਸਾਹਮਣੇ ਲੈ ਆਪਾਂ ਆਏ ਆ। ਠੀਕ ਹੋ ਇਸ਼ਾਨ ਬਾਈ?
ਬਿਲਕੁਲ ਵਧੀਆ, ਨਜ਼ਾਰੇ।
ਕਿਰਪਾ ਹੈ।
ਬਹੁਤ ਵਧੀਆ। ਸ਼੍ਰੀ ਜੀ ਕੀ ਕਿਰਪਾ।
ਚਲੋ।
ਚਲੋ ਚਲੀਏ।
ਹੁਣ ਠੀਕ ਹੈ ਨਾ?
ਹਾਂ, ਬਿਲਕੁਲ ਵਧੀਆ।
ਚਲੋ ਫਿਰ, ਕੁਛ ਨਹੀਂ ਆਇਆ ਸੀ, ਬਸ ਊਂ ਹੀ ਅੰਦਰ ਜਾਂਦੇ ਸਾਰੀ ਸਹੀ ਹੈ। ਹਸਪੀਟਲ ਦਾ ਨਾਮ ਸੁਣੋ, ਬੰਦਾ ਸਹੀ ਨਾ ਹੋਵੇ ਤਾਂ ਹੋਰ ਕੀ। ਰਾਮ ਕ੍ਰਿਸ਼ਨ ਪਰਮਹੰਸ, ਉਹਨਾਂ ਦੇ ਨਾਮ ਤੇ ਨਾ, ਰਾਮ ਕ੍ਰਿਸ਼ਨ ਪਰਮਹੰਸ।
ਰਾਮ ਕ੍ਰਿਸ਼ਨ ਮਿਸ਼ਨ।
ਰਾਮ ਕ੍ਰਿਸ਼ਨ ਮਿਸ਼ਨ ਸੇਵਾਸ਼ਰਮ ਚੈਰੀਟੇਬਲ ਹਸਪੀਟਲ।
ਚੈਰੀਟੇਬਲ ਹਸਪੀਟਲ ਬਹੁਤ ਸਸਤਾ ਹਸਪੀਟਲ ਹੈ, ਦਵਾਈਆਂ ਬਹੁਤ ਸਸਤੀ, ਹਰ ਚੀਜ਼ ਸਸਤੀ ਹੈ ਅੰਦਰ।
ਨਹੀਂ, ਜਿਹੜੇ ਰਾਮ ਕ੍ਰਿਸ਼ਨ ਪਰਮਹੰਸ ਸੀ ਨਾ, ਉਹੀ ਸੀ ਉਹਨਾਂ ਦੇ, ਸਵਾਮੀ ਵਿਵੇਕਾਨੰਦ ਜੀ ਦੇ
ਆ ਮੇਰੇ ਲਈ ਰੇਟ ਦਵਾਈਆਂ। ਮੈਂ ਇੱਕ ਮਿੰਟ ਪੈਂਟੋਗ੍ਰਾਫ ਰੇਟ ਤਾਂ ਉਹੀ 10 ਰੁਪਏ ਗੋਲੀ, ਬਾਹਰ ਵੀ ਐਵੇਂ ਹੀ ਹੈ।
ਸ਼ਿష్य। ਚਲੋ ਚੱਲਦੇ ਆਂ।
ਇਲੈਕਟ੍ਰਿਕ ਥਰਮੋਮੀਟਰ ਹੁੰਦਾ ਨਾ।
ਪਹੁੰਚ ਗਏ, ਆਏ ਜੀ ਗੇਟ ਅੰਦਰ ਪਾਰਕਿੰਗ ਤੇ ਇਸ਼ਾਨ ਬਾਈ ਨੇ ਦਵਾਈ ਲੈ ਲਈ, ਪੇਟ ਸੈੱਟ ਹੁਣ।
Okay, good morning, welcome back. I want to be the real, so ਹੁਣੇ ਹੀ ਉੱਠਿਆ ਸੀ ਮੈਂ ਤੇ ਐਵੇਂ ਹੀ ਕੈਮਰਾ ਔਨ ਕਰ ਲਿਆ ਮੂੰਹ ਧੋਤੇ ਬਿਨਾਂ। vlog 'ਚ ਆਪਣੀ ਥੋੜੀ ਰਿਐਲਿਟੀ ਝਲਕਦੀ ਏ। ਤੇ ਪਿੱਛੇ ਤੁਹਾਨੂੰ ਆਵਾਜ਼ ਮੀਂਹ ਦੀ ਆ ਰਹੀ ਹੋਏਗੀ, ਬਾਰਿਸ਼ ਪੈ ਰਹੀ ਏ। ਤੇ ਮੈਂ ਸੁੱਤਾ ਸੀ ਵੈਸੇ ਤਾਂ ਆਸ਼ਰਮ ਦੇ ਅੰਦਰ, ਇੱਧਰ ਜਿੱਧਰ ਭਜਨ ਹੁੰਦਾ ਹੈ, ਗੱਦੇ ਲਾ ਕੇ ਐ ਘੈਂਟ ਨੀਂਦ ਆਈ ਵਧੀਆ, ਪਤਾ ਹੀ ਨਹੀਂ ਲੱਗਿਆ ਰਾਤ ਦਾ। ਫਿਰ ਉੱਥੇ ਹੁਣ ਨਾ ਹਵਨ ਤੇ ਭਜਨ ਉਹਨਾਂ ਕਰਨਾ ਹੁੰਦਾ, ਉੱਥੋਂ ਉੱਠ ਕੇ ਅੰਦਰ ਆ ਗਿਆ ਗੱਡੀ ਦੇ। ਤੇ that's why ਬਾਰਿਸ਼ ਬਹੁਤ ਤੇਜ਼ ਹੋ ਗਈ, ਬੜੀ ਜ਼ਿਆਦਾ ਤੇਜ਼ ਯਾਰ। ਸ਼ੁਕਰ ਹੈ ਕੱਲ ਗੱਡੀ ਅੰਦਰ ਲਾ ਲਈ ਸੀ ਪਾਰਕਿੰਗ, ਬਾਹਰ ਖੜੀ ਰਹਿੰਦੀ ਤਾਂ ਬੁਰੇ ਹਾਲ ਹੋਣੇ ਸੀ। ਉਹ ਉਸ ਸਾਈਡ ਨਾ ਹਵਨ ਹੋ ਰਿਹਾ, ਮੈਂ ਤੁਹਾਨੂੰ ਦਿਖਾਉਂਦਾ। ਸ਼ਿਵ ਮਹਾਰਾਜ ਜੀ ਦਾ ਮੰਦਿਰ ਹੈ ਤੇ ਹਵਨ ਵਾਲਾ ਬਣਾ ਹੋਇਆ ਹੈ ਕੁੰਡ, ਤੇ ਕੁੰਡ ਹੀ ਕਹਿੰਦੇ ਨੇ I think, ਹੈ ਨਾ। ਉੱਥੇ ਹਵਨ ਕਰ ਰਹੇ ਨੇ, ਉੱਪਰ ਰੂਮ ਹੈਗੇ ਨੇ, ਇੱਧਰ ਵੀ ਰੂਮ ਹੈਗੇ ਨੇ, ਉਹ ਅੱਗਾਂ ਗਲੀ ਹੈਗੀ ਤੇ ਇਹਦੇ ਅੰਦਰ ਸੁੱਤਾ ਮੈਂ, ਜਿਹੜਾ ਭਜਨ ਕਰਨ ਦਾ ਅੱਗੇ ਹਾਲ ਜਿਹਾ ਹੈਗਾ। चाय खत्म हो गई जी?
तो देखो, एक तो एक गिलास निकले तो निकले है मुश्किल ही।
अच्छा, एक गिलास है अभी, बड़ी मुश्किल से देखते हैं निकलता है नहीं। अरे वाह, ਹੈ ਨਾ, ਬਣ ਗਈ, ਬਣ ਗਈ ਗੱਲ ਕੇ। ਲੰਗਰ ਪ੍ਰਸ਼ਾਦਾ ਇੱਧਰ ਮਿਲਦਾ ਹੈ ਜੀ, ਜਿਹੜਾ ਕਿ ਕੱਲ ਮੈਂ ਮਿਸ ਕਰ ਦਿੱਤਾ ਸੀ। ਹੁਣ ਪੀਨੇ ਆ ਚਾਹ। ਬਾਰਿਸ਼ ਬਹੁਤ ਜ਼ਿਆਦਾ ਆ ਚੁੱਕੀ ਹੈ, ਪਾਣੀ ਉਹਦੇ ਅੰਦਰੋਂ ਵੀ ਡਾਇਰੈਕਟ ਅੰਦਰ। ਥੋੜੀ ਥੋੜੀ ਇੱਧਰ ਵੀ ਚਿੱਕੜ ਜਿਹਾ ਹੋ ਗਿਆ ਬਾਈ, ਗੱਡੀ ਦੇ ਅੰਦਰ ਨਾ ਆਇਆ ਹੋਵੇ ਬਸ। ਲੈ, ਕਮਲਾ ਮੈਂ ਵੀ ਆ, ਗੱਡੀ ਦੇ ਅੰਦਰ ਚਿੱਕੜ ਹੁੰਦਾ ਪਿਆ। ਕਹਿਣਾ ਤਾਂ ਐ ਸੀ ਵੀ ਗੱਡੀ ਦੇ ਅੰਦਰ ਪਾਣੀ ਨਾ ਗਿਆ ਹੋਵੇ, ਸ਼ੀਸ਼ੇ ਕਿਉਂਕਿ ਡਾਊਨ ਕਰਕੇ ਮੈਂ ਗਿਆ ਸੀ ਬਾਹਰ। ਇੱਕ ਇਹ ਵੀ, ਇਹ ਵੀ, ਉਹ ਇੱਕ ਦੋ ਬੂੰਦਾਂ ਡਿੱਗੀਆਂ ਹੀ। ਓਏ ਗੁਰਪ੍ਰੀਤ ਸਿਆਂ, ਇਹਨੂੰ ਚਾਹ ਨੂੰ ਇੱਕ ਵਾਰੀ ਇੱਥੇ ਰੱਖ, ਇਹਨੂੰ ਬੰਦ ਕਰ ਇੱਥੇ। ਬਸ ਇੱਥੋਂ ਚਾਹ ਨੂੰ ਡੁੱਲਣ ਨਾ ਦੇਈਂ ਗੁਰਪ੍ਰੀਤ, ਘੰਟੇ ਘਰ ਦਾ ਸੱਤਿਆਨਾਸ਼ ਹੋ ਜਾਣਾ ਈ। ਤੇ ਅਗਲੇ ਡੈਸ਼ਬੋਰਡ ਦਾ ਹੀ ਪੂਰਾ ਯਾਰ, ਲਿਟਰਲੀ ਆ ਜੇ ਜਿਵੇਂ ਦੇ ਮਤਲਬ ਪਹਿਰਾਵਾ ਹੈ ਨਾ ਇੱਥੋਂ ਦਾ, ਪੰਡਿਤ ਤੇ ਸਾਧੂ ਸੰਤ, ਹੈ ਨਾ। This is the first time in my experience that in numbers of sadhu sants in these kind of dress ਮੈਂ ਜੋ ਦੇਖੇ ਨੇ, ਹੈ ਨਾ। ਅਦਰਵਾਈਜ਼ ਮੈਕਸਿਮਮ ਮੰਦਰਸ ਵਗੈਰਾ ਜਾ ਕੇ ਚੰਡੀਗੜ੍ਹ ਇੱਕ, ਦੋ, ਤਿੰਨ ਵੇਖੇ ਨੇ, ਹੈ ਨਾ। ਤੇ ਪੂਰਾ ਕਲਚਰ ਹੀ ਇੱਥੇ ਪਹਿਲੀ ਵਾਰ ਵੇਖਿਆ ਮੈਂ। This was the first time in my experience ਤੇ ਬੜਾ ਹੀ ਘੈਂਟ ਰਿਹਾ ਜੀ, ਸਿਰਾ ਕੋਕਾ ਬੰਬ ਗਾਡਰ। I remains very curious to explore these kind of cultures and ਲੋਕ, ਉਹਨਾਂ ਨੂੰ ਮਿਲਣਾ, ਗੱਲਬਾਤ ਕਰਨੀ। ਹਾਲਾਂਕਿ ਮੈਂ ਜ਼ਿਆਦਾ ਕੀਤੀ ਨਹੀਂ, ਬਟ ਥੋੜਾ ਜਿਹਾ ਉਹਨਾਂ ਨੂੰ ਨਾ ਅਬਜ਼ਰਵ ਕਰਨਾ, ਅਲੱਗ-ਅਲੱਗ ਚੀਜ਼ਾਂ, ਬੜਾ ਕੁਝ ਸਿੱਖਣ ਨੂੰ ਮਿਲਦਾ, ਬਹੁਤ ਬਹੁਤ ਕੁਝ। ਚਾਹ ਪੀਣੀ ਜੇ ਪੀ ਲਓ, ਮੈਂ ਕਹਿੰਦਾ ਪੀ ਲਓ ਯਾਰ, ਆ ਚੱਕੋ ਯਾਰ, ਐਵੇਂ ਮੈਂ ਇਕੱਲੇ ਨਹੀਂ ਪੀਣੀ, ਲੈ ਪੀਓ ਯਾਰ, ਪੀਓ ਪੀਓ। ਲਓ ਜੀ, ਆਪਾਂ ਤਾਂ ਰੈਡੀ ਹੋ ਗਏ ਨਹਾ ਧੋ ਕੇ ਐਂਡ ਗੱਡੀ ਨੂੰ ਕਪੜਾ ਵੀ ਮਾਰ ਲਿਆ, ਆਲ ਓਕੇ, ਬਟ ਕਸਟਮਰ ਅਜੇ ਥੱਲੇ ਨਹੀਂ ਆਏ, ਵਿਸ਼ਵ ਭਾਜੀ ਤੇ ਬਾਕੀ ਸਾਰੇ। ਐਂਡ ਜਿਸ ਹਾਲ 'ਚ ਮੈਂ ਸੁੱਤਾ ਸੀ ਨਾ, ਉੱਥੇ ਭਜਨ ਹੋ ਰਿਹਾ ਐਕਚੁਅਲੀ, ਮੈਂ ਤੁਹਾਨੂੰ ਸੁਣਾਉਣਾ ਇਸ ਸਾਈਡ।
किसी को अच्छा बुरा नहीं देखते, अहंकार शून्य है, तत्कृतम अपि वैषम्यम।
ਟਾਈਮ ਸਵੇਰ ਦੇ 9 ਵੱਜ ਗਏ ਨੇ ਜੀ, ਉਹ ਆਰਤੀ ਹੋ ਰਹੀ ਏ, ਚਲੀਏ ਆਪਾਂ ਵੀ। ਪ੍ਰਸ਼ਾਦ ਤਾਂ ਸਾਨੂੰ ਰੱਬ ਦੇਵੇ, ਕਿਸਮਿਸ ਵੀ ਮਿਲੇ, ਨਜ਼ਾਰਾ ਆ ਗਿਆ। ਨਾਲੇ ਸ਼ਿਵ ਭੋਲੇ ਜੀ, ਆਪਣੀ ਕੁੰਭ ਰਾਸ਼ੀ ਹੈ, ਥੋੜਾ ਜਿਹਾ ਨਾ ਸੰਭਾਲ ਲਿਆ ਕਰੋ, ਹਨਾ, ਬੜਾ ਔਖਾ ਹੁੰਦਾ ਮੈਂ ਕੁੰਭ ਰਾਸ਼ੀ ਵਾਲਿਆਂ ਤੇ, ਚੱਲੇ ਹੀ ਰਹਿੰਦਾ ਕੋਈ ਗ੍ਰਹਿ। ਬਸ ਹੁਣ ਕਿਰਪਾ ਹੋ ਗਈ ਆਪਣੇ ਤੇ, ਵਰਿੰਦਾਵਨ ਆਪਾਂ ਇਸ਼ਨਾਨ ਕਰ ਲਿਆ, ਯਮੁਨਾ ਮਾਤਾ ਦੇ ਦਰਸ਼ਨ ਵੀ ਕੀਤੇ ਤੇ ਅੰਦਰ ਅਸੀਂ ਗਏ, ਅਲੱਗ-ਅਲੱਗ ਵਿਊਜ਼ ਦੇਖੇ ਤੇ ਮੈਂ ਨਾ ਬਹੁਤ ਵਧੀਆ ਰਿਹਾ, ਬਹੁਤ ਵਧੀਆ, ਬੜੀ ਵਧੀਆ ਯਾਤਰਾ ਰਹੀ ਹੈ। ਕਸਟਮਰਸ ਨੇ ਆਣਾ ਸੀ, ਮੇਰਾ ਤਾਂ ਕੋਈ ਇਰਾਦਾ ਹੀ ਨਹੀਂ ਸੀ ਰਿਲੀਜੀਅਸ ਪਲੇਸਿਸ ਤੇ ਜਾਣਾ। ਐਕਚੁਅਲੀ I like ਬਹੁਤ ਜ਼ਿਆਦਾ ਮੈਂ ਉਹ ਹੈਗਾ ਕਿ ਹਾਂ ਮੈਂ ਜਾਵਾਂ, ਅਲੱਗ-ਅਲੱਗ ਜਗ੍ਹਾ ਐਕਸਪਲੋਰ ਕਰਾਂ, because ਜਿੰਨੇ ਵੀ ਰਿਲੀਜਨ ਨੇ ਇੰਡੀਆ 'ਚ, ਆਲ ਆਰ ਲਾਈਕ ਇੰਨਾ ਕੁਝ ਸਕ੍ਰਿਪਚਰਸ 'ਚੋਂ, ਆਪਣੀਆਂ ਜੋ ਰਾਈਟਿੰਗਸ ਨੇ, ਗ੍ਰੰਥਸ ਨੇ, ਉਹਨਾਂ ਚੋਂ ਸਮੇਟੀ ਬੈਠੇ ਨੇ ਨਾ ਬਹੁਤ ਜ਼ਿਆਦਾ ਕੁਝ। ਜੇ ਆਪਾਂ ਕਿਸੇ ਇੱਕ ਰਿਲੀਜਨ ਨੂੰ ਹੀ ਪਕੜ ਲਈਏ, ਉਹਨੂੰ ਹੀ ਤੁਸੀਂ ਤਲਾਸ਼ੋ ਤਾਂ it is huge, ਹਨਾ, ਇੱਕ ਯਾਤਰਾ ਹੈ। ਤੁਸੀਂ ਉਹਦੇ ਰਿਚੁਅਲਸ ਸਿੱਖਣੇ, ਉਹ ਰਿਚੁਅਲਸ ਦੇ ਪਿੱਛੇ ਐਕਚੁਅਲੀ ਹੈ ਕੀ, ਜੋ ਵੀ ਰਿਚੁਅਲਸ ਹੁੰਦੇ ਨੇ। ਕਈ ਲੋਕੀ ਮਾਡਰਨ ਅੱਜ ਦੇ ਜਵਾਕ ਹਨਾ, ਮੇਰੇ ਵਰਗੇ ਦੋ ਕੁ ਕਲਾਸਾਂ ਪੜ੍ਹ ਕੇ ਊਂ ਹੀ ਬਸ ਮੈਂ ਰਿਲੀਜਨ ਨਹੀਂ ਜੀ, ਰਿਲੀਜਨ ਨਹੀਂ ਮੰਨਦਾ ਮੈਂ, ਇਹ ਉਹ ਆ। ਦੇਖੋ, ਸੈਕੂਲਰ ਹੋ ਤੁਸੀਂ, ਠੀਕ ਹੈ, ਅਲੱਗ-ਅਲੱਗ ਰਿਲੀਜਨ ਜਿੰਨੇ ਵੀ ਨੇ ਉਹਨਾਂ ਦੀ ਰਿਸਪੈਕਟ ਕਰੋ, ਬਟ ਉਹਨਾਂ ਦਾ ਜਿਹੜਾ ਐਸੈਂਸ ਹੈ, ਉਹਨਾਂ ਦਾ ਜਿਹੜਾ ਮੈਸੇਜ ਹੈ ਥਰੂ there rituals, because ਜਿਹੜੇ ਰਿਸ਼ੀ ਮੁਨੀ ਤੇ ਆਪਣੇ ਜਿਹੜੇ ਸੰਤ ਮਹਾਤਮਾ ਭਗਤ ਹੋਏ, ਉਹਨਾਂ ਨੇ ਰਿਚੁਅਲਸ ਦੇ ਥਰੂ, ਰਸਮਾਂ ਰਿਵਾਜਾਂ ਦੇ ਥਰੂ ਆਪਣੀਆਂ ਜਿਹੜੀ ਟੀਚਿੰਗਸ ਨੇ to attain the higher self, ਤੁਹਾਡੇ ਆਪਣੇ ਆਪ ਦਾ ਹਾਇਰ ਸੈਲਫ ਕੀ ਹੈ, ਉਹਦੇ ਨਾਲ ਜੁੜਨਾ, ਉਹਨਾਂ ਰਿਚੁਅਲਸ ਤੇ ਬਾਕੀ ਅਲੱਗ-ਅਲੱਗ ਪੇਂਟਿੰਗਸ, ਅਲੱਗ-ਅਲੱਗ ਜਿਹੜੀਆਂ ਚੀਜ਼ਾਂ ਆਪਾਂ ਡੇਲੀ ਕਰੀਦਾ, ਰਿਲੀਜੀਅਸ ਪਲੇਸਿਸ ਤੇ ਜਾ ਕੇ ਉਹਨਾਂ ਚੋਂ ਸਮੇਟਿਆ ਹੈ। ਇਹਨੂੰ ਕਹਿੰਦੇ ਨੇ ਜਿਹੜਾ ਮੈਸੇਜ ਹੈ ਨਾ, ਉਹ ਇਨਕੋਡ ਕੀਤਾ ਹੋਇਆ, ਡਿਕੋਡ ਤੁਸੀਂ ਕਰਨਾ ਹੁਣ। ਲਾਈਕ ਚਲੋ ਹੁਣ ਇਹ ਜੀ ਟਾਕ ਚੱਲੀ ਹੈ ਤਾਂ ਦੱਸ ਹੀ ਦਿੰਦੇ ਆ। ਲਾਈਕ ਜਦੋਂ ਆਪਾਂ ਘੰਟੀ ਵਜਾਈਦਾ ਹਨਾ, ਟੱਲਾ ਵਜਾ ਕੇ ਜਾਈਦਾ ਅੰਦਰ ਮੰਦਿਰ ਦੇ, ਗੁਰਦੁਆਰਿਆਂ ਚ ਸ਼ੰਖ ਵਜਾਉਂਦੇ ਨੇ, ਐਂਡ ਤੁਸੀਂ ਬਾਕੀ ਮਿਊਜ਼ਿਕਸ ਸੁਣਿਆ ਹੋਗਾ ਅਲੱਗ-ਅਲੱਗ, ਵਟਐਵਰ ਦਾ ਰਿਲੀਜਨ ਹਨਾ, ਉੱਥੇ ਸੰਗੀਤ ਵੱਜਦੇ ਨੇ। What does it mean? ਜਦੋਂ ਤੁਸੀਂ meditation ਕਰੋਗੇ ਨਾ, ਜਿਹੜਾ ਵੀ ਕਰਦਾ ਰਿਲੇਟ ਕਰ ਪਾਏਗਾ। ਇੱਕ ਨਾ ਪਹਿਲਾਂ ਥਾਟਸ ਆ ਰਹੇ ਨੇ, ਆ ਰਹੇ ਨੇ, ਤੁਸੀਂ ਦੇਖ ਰਹੇ ਹੋ, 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 ਬੜੇ ਸਾਰੇ ਥਾਟਸ ਆ ਰਹੇ ਨੇ। ਫਿਰ ਥਾਟਸ ਹੌਲੀ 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 ਉਹਨਾਂ ਦੀ ਫ੍ਰੀਕੁਐਂਸੀ ਸਲੋ ਹੋ ਗਈ ਹਨਾ, ਸ਼ਾਂਤ ਹੋ ਗਿਆ ਮਨ। ਫਿਰ ਉਸ ਤੋਂ ਬਾਅਦ ਖਾਲੀਪਨ ਜਿਹਾ ਲੱਗਦਾ ਹੈ, ਇੱਕ ਹਨੇਰਾ ਟਾਈਪ, ਜਮਾ ਬੇਸਲੈਸ, ਤੁਸੀਂ ਬੇਸਲੈਸ ਜਗ੍ਹਾ ਤੇ ਹੋ, ਬਸ ਡਿੱਗੇ ਜਾ ਰਹੇ ਹੋ ਜਾਂ ਸਮਥਿੰਗ ਕੁਛ ਅਲੱਗ ਹੀ, ਬਸ ਮਤਲਬ ਆਪਣੇ ਆਪ ਤੋਂ ਡਿਸਕਨੈਕਟ ਬੰਦਾ ਹੁੰਦਾ ਜਾਂਦਾ ਹੁੰਦਾ ਹੈ। ਜਿਹੜਾ ਕੰਟਰੋਲ ਕੀਤਾ ਹੁੰਦਾ ਕਿ ਮੈਂ this is my name, this is my address, this is my ਇਹ ਉਹ ਲਟਰ ਪਟਰ, ਉਹ ਤੋਂ ਆਪਾਂ ਫ੍ਰੀ ਹੁੰਦੇ ਜਾਂਦੇ ਹਾਂ। ਤੇ ਜਿਵੇਂ ਹੀ ਉਹ ਤੋਂ ਫ੍ਰੀ ਹੁੰਦੇ ਜਾਂਦੇ ਹਾਂ ਤੇ ਆਪਾਂ ਉਸ ਐਨਰਜੀ ਨਾਲ ਜੁੜਦੇ ਜਾਂਦੇ ਹਾਂ, ਤੇ ਉੱਥੇ ਖਾਲੀਪਨ ਚੋਂ ਦੱਸ ਹੀ ਦਿੰਦੇ ਯਾਰ, it is my personal experience. ਉੱਥੇ ਤੁਹਾਨੂੰ ਇੱਕ ਸੰਗੀਤ ਸੁਣਾਈ ਦੇਗਾ, ਜਿਹਨੂੰ ਗ੍ਰੰਥ ਸਾਹਿਬ ਜੀ ਚੋਂ ਭਗਤ ਬਾਣੀਆਂ ਵਿੱਚ ਕਈਆਂ ਨੇ ਉਹਨਾਂ ਨੂੰ ਨਾਦ ਵੀ ਕਿਹਾ ਹੈ, ਅਨਹਦ ਨਾਦ ਹਨਾ। ਤੇ that is, ਉਹਦੇ ਬਾਰੇ ਯਾਰ ਕੀ ਬੋਲੀਏ, ਬਸ ਇੰਨਾ ਹੀ ਹੈ ਕਿ ਤੁਸੀਂ ਬਸ ਜੇ ਅਗਰ meditation ਕਰਦੇ ਹੋ ਜਾਂ ਫਿਰ ਅਗਰ you are frustrated ਹੈ ਨਾ ਆਲ ਦਾ ਡੇਜ਼ ਹੈ ਨਾ, ਤੇ ਕੋਈ ਬੇਸ ਨਹੀਂ ਮਿਲ ਰਿਹਾ, ਲਾਈਕ ਜ਼ਿੰਦਗੀ ਚੋਂ ਯੂਜ਼ਲੈਸ ਜਿਹੀ ਮਿਲ ਰਹੀ, ਤਾਂ that is good thing ਕਿ ਤੁਸੀਂ ਆਪਣੇ ਆਪ ਦੀ ਤਲਾਸ਼ ਕਰੋ ਤੇ ਉੱਥੇ ਕੁਛ ਨਾ ਕੁਛ ਬਹੁਤ ਕੁਛ ਮਿਲੇਗਾ। ਮਿਲੇਗਾ ਇਨ ਦਾ ਸੈਂਸ ਤੁਸੀਂ ਇਹ ਨਹੀਂ ਕਿ ਬਾਹਰ ਚੀਜ਼ਾਂ ਜੀ ਮਿਲਣਗੀਆਂ, ਤੁਹਾਡੇ ਅੰਦਰ ਇੰਟਰਨਲ ਪੀਸ ਤੁਹਾਡੀ, ਤੇ ਤੁਸੀਂ ਆਪਣੇ ਆਪ ਨਾਲ ਜੁੜਦੇ ਜਾਓਗੇ। ਲਾਈਕ ਮੈਂ ਯਾਰ ਜਦੋਂ meditation ਕਰਨਾ ਸ਼ੁਰੂ ਕੀਤਾ ਨਾ, ਪਹਿਲਾਂ ਕੈਮਰਾ ਜਿਹਾ ਹੱਥ 'ਚ ਫੜ ਲਵਾਂ, ਹੱਥ ਥੱਕ ਗਿਆ। ਮੈਂ ਜਦੋਂ meditation ਲੰਬੇ ਸਮੇਂ ਕੀਤਾ ਐਂਡ ਅਲੱਗ-ਅਲੱਗ ਸਕ੍ਰਿਪਚਰ ਪੜ੍ਹੇ ਰਿਲੀਜੀਅਸ ਦੇ, ਅਲੱਗ-ਅਲੱਗ ਰਿਲੀਜਨ ਦੇ, whether it is Sikhism, Hinduism, Jainism, Buddhism and ਬਾਕੀ ਜਿਹੜੀਆਂ ਵੀ ਸੈਕਟਸ ਹੈਗੇ ਨੇ, ਉਹਨਾਂ ਦੇ ਸ਼ਾਖਾਵਾਂ ਹੈਗੀਆਂ ਨੇ, ਉਹਨਾਂ ਦੇ ਬਾਰੇ ਥੋੜ੍ਹਾ ਹਲਕਾ ਹਲਕਾ ਪੜ੍ਹਨਾ ਸ਼ੁਰੂ ਕੀਤਾ, ਜਿਹੜੇ ਆਪਦੀ ਗੱਲ ਕਰਦੇ ਨੇ, ਸਪਿਰਚੁਅਲਿਟੀ ਦੀ ਗੱਲ ਕਰਦੇ ਨੇ। ਸੋ ਧੀਰੇ ਧੀਰੇ ਕੀ ਹੋਇਆ, ਮੈਂ ਆਪਣੇ ਆਪ ਨਾਲ ਜੁੜਦਾ ਗਿਆ। ਲਾਈਕ ਜਿਵੇਂ ਮੈਂ ਹੈਗਾ, ਲਾਈਕ ਥੋੜ੍ਹਾ ਜਿਹਾ ਯਾਰ ਬੱਚਿਆਂ ਵਾਲੀ ਹਰਕਤਾਂ ਹੈਗੀਆਂ ਨੇ ਯਾਰ, ਕੀ ਕਰੀਏ। ਤੇ ਆਈ ਨੋ ਵਿੱਚ ਮਤਲਬ ਹਨਾ ਦੁਨੀਆਦਾਰੀ ਦੀ ਚੀਜ਼ਾਂ ਵੀ ਚੱਲਦੀਆਂ ਰਹਿੰਦੀਆਂ ਨੇ ਯਾਰ, ਕਾਂਡ ਹੁੰਦੇ ਰਹਿੰਦੇ ਨੇ, ਪੰਗੇ ਪੈਂਦੇ ਰਹਿੰਦੇ ਨੇ, ਠੀਕ ਹੈ, ਉਹ ਵੀ ਠੀਕ ਹੈ, ਬਟ ਇੱਕ ਇੰਟਰਨਲ ਚੀਜ਼ਾਂ ਜੀਆਂ ਕਾਫੀ ਬਦਲ ਜਾਂਦੀਆਂ ਨੇ ਹਨਾ, ਤੁਹਾਨੂੰ ਫਰਕ ਜਿਹਾ ਨਹੀਂ ਪੈਂਦਾ ਹਨਾ। ਤੇ ਫਰਕ ਪੈਣ ਤੋਂ ਵੀ ਫਰਕ ਜਿਹਾ ਨਹੀਂ ਪੈਂਦਾ। ਇਹ ਸੰਦੀਪ ਮਹੇਸ਼ਵਰੀ ਨੇ ਕਿਹਾ ਸੀ ਕਿ ਫਰਕ ਪੈਣ ਤੋਂ ਵੀ ਫਰਕ ਨਹੀਂ ਪਵੇਗਾ। ਵਾਹ, ਮੌਕੇ ਤੇ ਲਾਈਨ ਯਾਦ ਆਈ, ਬੜੀ ਘੈਂਟ। ਤੇ ਯਾ, ਆਮ ਇਨ ਸਪਿਰਚੁਅਲਿਟੀ। ਮੈਂ ਕਾਫੀ ਸਮੇਂ ਤੋਂ ਲਾਈਕ ਸਪਿਰਚੁਅਲ ਪਰਸਨਸ ਨੂੰ ਸੁਣ ਰਿਹਾ, ਸਪਿਰਚੁਅਲਿਟੀ ਚੋਂ ਖੁਦ ਦੀ ਤਲਾਸ਼ ਹੈ, ਜੋ ਵੀ ਮੈਥਡਸ ਨੇ, ਜੋ ਵੀ ਚੀਜ਼ਾਂ ਨੇ, ਸਾਰਾ ਕੁਝ ਹੌਲੀ ਹੌਲੀ ਟਰਾਈ ਕਰ ਰਹੇ ਹਾਂ ਐਂਡ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ, ਬਹੁਤ ਕੁਝ। ਐਟਲੀਸਟ ਆਪਣੇ ਨਾਲ ਤਾਂ ਜੁੜਦੇ ਜਾ ਰਹੇ ਹਾਂ, ਹਨਾ। ਰਿਸ਼ਭ ਭਾਜੀ, ਹਾਂਜੀ, ਕੀ ਕਹਿ ਰਹੇ ਹੋ? Good morning, Radhe Radhe. ਚਲਿਏ? ਅੱਛਾ, ਚੱਲ ਮੈਂ ਤੈਨੂੰ ਪਿਕਸ ਸੈਂਡ ਕਰਦਾ ਹਾਂ। ਜੋ ਆਂਟੀ ਜੀ ਨੇ ਨਾ ਰਿਸ਼ਭ ਦੇ ਪਿੱਛੇ, ਰਿਸ਼ਭ ਦੇ ਬ੍ਰਦਰ ਦੀ ਸੱਸ ਨੇ, ਤੇ ਅਸੀਂ ਉਹ ਮੰਦਰ ਗਏ ਸੀ, ਉਹਨਾਂ ਦੀ ਫੋਟੋ ਕੀਤੀ ਨੇ, ਉਹਨਾਂ ਨੂੰ ਫੋਟੋ ਸੈਂਡ ਕਰਨਾ ਹੈ। ਮੈਂ ਕਿਉਂ ਦੱਸ ਰਿਹਾ, I don't know, ਨਹੀਂ ਦੱਸਣਾ ਚਾਹੀਦਾ। ਚਲੋ, ਤਿਆਰ ਹੋ ਰਹੇ ਨੇ ਸਾਰੇ, ਹੁਣ ਜਦੋਂ ਨਿਕਲਾਂਗੇ ਉਦੋਂ ਹੀ ਵੀਡੀਓ ਬਣਾਵਾਂਗੇ ਬਸ।